ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਵਾਨ ਟੋਡਰ ਮੱਲ ਹਵੇਲੀ ਬੈਠੇ ਹਾਂ ਔਰ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਜੋ ਪੰਜਾਬ, ਉਹਦੇ ਸੇਵਾ 'ਚ ਅਸੀਂ ਹਾਜ਼ਰ ਕੈਨੇਡਾ ਤੋਂ ਹੋਏ ਹਾਂ। ਇੱਥੇ ਸਪੈਸ਼ਲ ਜੋ ਅੱਗੇ ਨਹੀਂ ਸੀ ਹੋਇਆ ਕਰਦਾ, ਐਤਕੀ ਕੀਤਾ ਜਾ ਰਿਹਾ, ਉਹ ਸਮਾਗਮ ਹੈ ਜੋ ਦੀਵਾਨ ਪੱਚੀ, ਛੱਬੀ, ਸਤਾਈ ਨੂੰ ਕੀਤੇ ਜਾਣਗੇ, ਜਿਹਦੇ ਵਿੱਚ ਕੁਝ ਵਸਤੂਆਂ ਨੇ ਜਿਹੜੀ ਕਿ ਸ਼ੇਰ ਮੁਹੰਮਦ ਨਵਾਬ ਮਲੇਰਕੋਟਲਾ ਨੂੰ ਰਾਏ ਕਲੇ ਰਾਹੀਂ ਸ੍ਰੀ ਸਾਹਿਬ ਭੇਟ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਦੇ ਵੀ ਦਰਸ਼ਨ ਕਰਾਏ ਜਾਣਗੇ। ਫਿਰ ਨਵਾਬ ਮਲੇਰਕੋਟਲਾ ਨੇ ਆਪਣੇ ਵੱਲੋਂ ਪੱਤਰ ਔਰੰਗਜ਼ੇਬ ਨੂੰ ਲਿਖਿਆ ਸੀ, ਉਹ ਪੱਤਰ ਦੇ ਵੀ ਦਰਸ਼ਨ ਕਰਾਏ ਜਾਣਗੇ। ਮਲੇਰਕੋਟਲਾ ਨਵਾਬ ਨੇ ਇਕੱਲਾ ਕਚਹਿਰੀ ਵਿੱਚ ਹੀ ਹਾ ਦਾ ਨਾਅਰਾ ਨਹੀਂ ਸੀ ਮਾਰਿਆ, ਉਹਨੇ ਲਿਖਤੀ ਰੂਪ ਵਿੱਚ ਵੀ ਇਤਰਾਜ਼ ਜ਼ਾਹਰ ਕੀਤਾ ਸੀ ਔਰੰਗਜ਼ੇਬ ਕੋਲ ਔਰ ਉਹਦਾ ਉਹਦੀ ਇਨਾਮ ਵਿੱਚ ਜਾਂ ਉਹਦੇ ਸਤਿਕਾਰ ਵਿੱਚ ਸਤਿਗੁਰਾਂ ਨੇ ਸ੍ਰੀ ਸਾਹਿਬ ਰਾਏ ਕਲੇ ਰਾਹੀਂ ਉਹਨੂੰ ਭੇਜੀ ਸੀ, ਉਹਦੇ ਦਰਸ਼ਨ ਕਰਾਏ ਜਾਣਗੇ ਬਾਰਾਂ ਤੋਂ ਚਾਰ ਵਜੇ ਤੱਕ ਪੱਚੀ, ਛੱਬੀ, ਸਤਾਈ ਨੂੰ ਔਰ ਚਾਰ ਵਜੇ ਤੋਂ ਦਸ ਵਜੇ ਤੱਕ ਢਾਡੀ ਦਰਬਾਰ ਹੋਰ ਬੁਲਾਰੇ ਜਿਹੜੇ ਆ ਉਹ ਇਤਿਹਾਸ ਤੇ ਚਾਨਣਾ ਪਾਉਣਗੇ। ਇਹ ਸਮਾਗਮ ਹੋ ਰਿਹਾ। ਸੰਗਤਾਂ ਪ੍ਰਤੀ ਬੇਨਤੀ ਹੈ ਕਿ ਇਸ ਸਮੇਂ ਤੋਂ ਸਾਰੇ ਲਾਹਾ ਲੈਣ, ਉਹਨਾਂ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ, ਤਾਂ ਕਿ ਉਹਨਾਂ ਦੇ ਨਾਲ ਹੀ ਜਿੱਡੀ ਵੱਡੀ ਲਾਸਾਨੀ ਕੁਰਬਾਨੀ ਟੋਡਰ ਦੀਵਾਨ ਮਲ ਦੀਵਾਨ ਟੋਡਰ ਮੱਲ ਦੀ ਹੈ, ਉਹਨੂੰ ਵੀ ਸਾਰੇ ਆਪਾਂ ਨਮਸਕਾਰ ਕਰ ਸਕੀਏ। ਇਸ ਲਈ ਇਹ ਸਮਾਗਮ ਰਚਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਵਾਨ ਟੋਡਰ ਮੱਲ ਹਵੇਲੀ ਬੈਠੇ ਹਾਂ ਔਰ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਜੋ ਪੰਜਾਬ, ਉਹਦੇ ਸੇਵਾ 'ਚ ਅਸੀਂ ਹਾਜ਼ਰ ਕੈਨੇਡਾ ਤੋਂ ਹੋਏ ਹਾਂ। ਇੱਥੇ ਸਪੈਸ਼ਲ ਜੋ ਅੱਗੇ ਨਹੀਂ ਸੀ ਹੋਇਆ ਕਰਦਾ, ਐਤਕੀ ਕੀਤਾ ਜਾ ਰਿਹਾ, ਉਹ ਸਮਾਗਮ ਹੈ ਜੋ ਦੀਵਾਨ ਪੱਚੀ, ਛੱਬੀ, ਸਤਾਈ ਨੂੰ ਕੀਤੇ ਜਾਣਗੇ, ਜਿਹਦੇ ਵਿੱਚ ਕੁਝ ਵਸਤੂਆਂ ਨੇ ਜਿਹੜੀ ਕਿ ਸ਼ੇਰ ਮੁਹੰਮਦ ਨਵਾਬ ਮਲੇਰਕੋਟਲਾ ਨੂੰ ਰਾਏ ਕਲੇ ਰਾਹੀਂ ਸ੍ਰੀ ਸਾਹਿਬ ਭੇਟ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਦੇ ਵੀ ਦਰਸ਼ਨ ਕਰਾਏ ਜਾਣਗੇ। ਫਿਰ ਨਵਾਬ ਮਲੇਰਕੋਟਲਾ ਨੇ ਆਪਣੇ ਵੱਲੋਂ ਪੱਤਰ ਔਰੰਗਜ਼ੇਬ ਨੂੰ ਲਿਖਿਆ ਸੀ, ਉਹ ਪੱਤਰ ਦੇ ਵੀ ਦਰਸ਼ਨ ਕਰਾਏ ਜਾਣਗੇ। ਮਲੇਰਕੋਟਲਾ ਨਵਾਬ ਨੇ ਇਕੱਲਾ ਕਚਹਿਰੀ ਵਿੱਚ ਹੀ ਹਾ ਦਾ ਨਾਅਰਾ ਨਹੀਂ ਸੀ ਮਾਰਿਆ, ਉਹਨੇ ਲਿਖਤੀ ਰੂਪ ਵਿੱਚ ਵੀ ਇਤਰਾਜ਼ ਜ਼ਾਹਰ ਕੀਤਾ ਸੀ ਔਰੰਗਜ਼ੇਬ ਕੋਲ ਔਰ ਉਹਦਾ ਉਹਦੀ ਇਨਾਮ ਵਿੱਚ ਜਾਂ ਉਹਦੇ ਸਤਿਕਾਰ ਵਿੱਚ ਸਤਿਗੁਰਾਂ ਨੇ ਸ੍ਰੀ ਸਾਹਿਬ ਰਾਏ ਕਲੇ ਰਾਹੀਂ ਉਹਨੂੰ ਭੇਜੀ ਸੀ, ਉਹਦੇ ਦਰਸ਼ਨ ਕਰਾਏ ਜਾਣਗੇ ਬਾਰਾਂ ਤੋਂ ਚਾਰ ਵਜੇ ਤੱਕ ਪੱਚੀ, ਛੱਬੀ, ਸਤਾਈ ਨੂੰ ਔਰ ਚਾਰ ਵਜੇ ਤੋਂ ਦਸ ਵਜੇ ਤੱਕ ਢਾਡੀ ਦਰਬਾਰ ਹੋਰ ਬੁਲਾਰੇ ਜਿਹੜੇ ਆ ਉਹ ਇਤਿਹਾਸ ਤੇ ਚਾਨਣਾ ਪਾਉਣਗੇ। ਇਹ ਸਮਾਗਮ ਹੋ ਰਿਹਾ। ਸੰਗਤਾਂ ਪ੍ਰਤੀ ਬੇਨਤੀ ਹੈ ਕਿ ਇਸ ਸਮੇਂ ਤੋਂ ਸਾਰੇ ਲਾਹਾ ਲੈਣ, ਉਹਨਾਂ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ, ਤਾਂ ਕਿ ਉਹਨਾਂ ਦੇ ਨਾਲ ਹੀ ਜਿੱਡੀ ਵੱਡੀ ਲਾਸਾਨੀ ਕੁਰਬਾਨੀ ਟੋਡਰ ਦੀਵਾਨ ਮਲ ਦੀਵਾਨ ਟੋਡਰ ਮੱਲ ਦੀ ਹੈ, ਉਹਨੂੰ ਵੀ ਸਾਰੇ ਆਪਾਂ ਨਮਸਕਾਰ ਕਰ ਸਕੀਏ। ਇਸ ਲਈ ਇਹ ਸਮਾਗਮ ਰਚਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।